ਸਤਨਾਮੁ ਸ੍ਰੀ ਵਾਹਿਗੁਰੂ ਜੀ ਚੌਪਈ ਸਾਹਿਬ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੇ ਦਸਵੇਂ ਕਬਿਓ ਬਾਜ ਬੇਨਤੀ ਚੌਪਈ ਹਮਰੇ ਕਰੋ ਹਾਥ ਦੇ ਰੱਛਾ ਪੂਰਨ ਹੋਵੇ ਚਿਤ ਕੀ ਇੱਛਾ ਤਵ ਚਰਨ ਨੰ ਮਨ ਰਹੇ ਹਮਾਰਾ ਆਪਣਾ ਜਾਣਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਭੈ ਤੁਮ ਕਾ ਬਹੁ ਆਪਹਾਦੈ ਮਹਮਚਾ ਬਚੋ ਸੁਖੀ ਬਸੈ ਮੋਰ ਪ੍ਰਵਾਰਾ ਸੇਵਕ ਸਿਖ ਅਸਬੈ ਕਰਤਾਰਾ ਮੋਰ ਛਲਜ ਅਗਰਦੈ ਕਰਿਐ ਸਭਨਨ ਕੋ ਆਸੰਗਰਗੈ ਪੂਰਨ ਹੋਏ ਹਮਾਰੇ ਆਸਾ ਤੋਰ ਬਿਨ ਕਿ ਰਹੈ ਪਿਆਸਾ ਤੁਮਹੇ ਸ਼ਾਨ ਕਿਆ ਉਹਨਾਂ ਦਾ ਧਿਆਉ ਜੋ ਵਰ ਚਾਹੂੰ ਸੋ ਤੋਂ ਤੇ ਪਾਉ ਸੇਵ ਸਿੱਖ ਹਮਾਰੇ ਤਾਰੇ ਹੈ ਜਨ ਜਨ ਸਾਸਤਰ ਹਮਾਰੇ ਮਾਰੇ ਹੈ ਆਪਾ ਦੇ ਮੁਝੇ ਵਰਗੇ ਮਨਨ ਕਾਲ ਕਾ ਤਨਾਸ਼ਨ ਵਰਗੇ ਹੋ ਜੋ ਸਦਾ ਹਮਾਰੇ ਪਛਾ ਸ਼੍ਰੀਆ ਤੂਜ ਕ੍ਰਿ ਉਰਛਾ ਰਾਖ ਲਿਓ ਮੋ ਰਖਨ ਹਾਰੇ ਸਾਹੇ ਸੰਤ ਸਹਾਰੇ ਪਿਆਰੇ ਦੀਨ ਬੰਦ ਦਰਸ਼ਨ ਗਏ ਹੰਤਾ ਤੁਮੋ ਆਪੂਰੇ ਚਤੁਰਦਸ਼ ਕੰਤਾ ਕਾਲ ਪਾਏ ਬਰਮਾ ਬਖਤਰਾ ਕਾਲ ਪਾਏ ਸ਼ੋਜੇ ਉਤਰ ਖਾਲ ਪਾਏ ਗ੍ਰਿਸ਼ਣ ਪ੍ਰਗਾਸ ਸਗਲ ਕਾਲ ਕ ਕੀ ਅਤਮਸ਼ ਜਮਨ ਕਾਲ ਜੋਗੀ ਸਭ ਕੀਓ ਬੇਦਰਾਜ ਪਰਮਾ ਜੋਥਿਓ ਜਮਨ ਕਾਲ ਸਾਲੂ ਸੁਵਾਰ ਨਵ ਸ਼ਕਾਰ ਹੈ ਤਾਹੇ ਹਮਾਰਾ ਜਮਨ ਕਾਲ ਸਾ ਜਗਤ ਬਨਾਇਓ ਦੇਵ ਤਤ ਜਥ ਨਵ ਜਾਇਓ ਆਦ ਅੰਤ ਏਕੀ ਅਵਤਾਰਾ ਸੋਏ ਗੁਰੂ ਸਮਝੀ ਹੋ ਹਮਾਰਾ ਨਮਸਕਾਰ ਜਿਸੇ ਕੋ ਹਮਾਰੇ ਸਗਲ ਪ੍ਰਜਾ ਜਿਨ ਆਪ ਸਵਾਰੇ ਸਿਵ ਕਨਕਾ ਸਿਵ ਗੁਣ ਸੁਖ ਦੇਉ ਆ ਸਤਨਕਾ ਪਲਮੋ ਬਦ ਕੀਉ ਟੜਕੜ ਕੇ ਅੰਦਰ ਕੀ ਜਾਣਤ ਭਲੇ ਬੁਰੇ ਕੀ ਪੀਰਵ ਸ਼ਾਨਤ ਚੀਤੇ ਤੇ ਰੰਗਦਸ ਤੁਲਾ ਆਸ਼ਾ ਪਰ ਕਿਰਪਾ ਦ੍ਰਿਸ਼ਟ ਅਗਰ ਫੁੱਲਾ ਸੰਤਨ ਆਦੁ ਭਾਏ ਤੇ ਦੁਖੇ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰਵਸ਼ਣ ਕਟ ਕਟ ਕੇ ਪਟ ਪਟ ਕੇ ਜਾਣ ਜਦ ਕਰਖ ਅਕਰ ਕਰਤਾਰਾ ਪ੍ਰਜਾ ਧਰਤ ਤ ਤ ਦੇਹ અપਾਰਾ ਜਵਾਕਰਖ ਕਰਤ ਹੋ ਕਭ ਹੂੰ ਤ ਮੈ ਮਲਤ ਦੇਹੇ ਕਰ ਸਭ ਹੂੰ ਜੇ ਤੇ ਬਦਰ ਸ੍ਰਿਸ਼ਟ ਸਵਤਾਰੈ ਆਪੋ ਆਪਣੀ ਭੂਜ ਉਚਾਰੈ ਤੁਮ ਸਭ ਹਿਤ ਰਹੈ ਨਿਰਾਲਮ ਜਾਨਤ ਬੇਦ ਭੇਦ ਅਰਾਲਮ ਨਿਰੰਕਾਰ ਅਨਰਵ ਕਾ ਅਨਰ ਲੰਪ ਆਦਾਨੀਲ ਅਨਾਦ ਸੰਭ ਤਾ ਕੌਣ ਉਚਾਰਤ ਭੇਦਾਂ ਜਾਕੋ ਪੀਵ ਨਾ ਪਾਉਤ ਬੇਦਾਂ ਤਾ ਕਾ ਕਰਪਾ ਹਰਨ ਮਾਨਤ ਵਾਹ ਮੂੜ ਹੈ ਅਗਜ ਭੇਦ ਨ ਜਾਣਤ ਮਹਾ ਦੇਵ ਕੋ ਕਹਤ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਨਹਿ ਪਿਵ ਆਪ ਆਪਨੇ ਬਦ ਹੈ ਜੀਤੇ ਵਰਣਦ ਪਿੰਨ ਪਿੰਨ ਤੂੰ ਹੈ ਤੇਤੀ ਤੁਮਰਾ ਲਖਾ ਨਾ ਜੈ ਵਿਸਾਰਾ ਕਹਿਵ ਜਸਾ ਪ੍ਰਥਮ ਸੰਸਾਰਾ ਇਕ ਰੂਪ ਨੂੰ ਸਰੂਪਾ ਰੰਗ ਪਵਰਾਵ ਕੇ ਫੂਪਾ ਅੰਡਾ ਜੀ ਦਾ ਸੇਤੇ ਕੀਨੇ ਉਤਵੇ ਖਾਨ ਬਹੁ ਰਚ ਦੇਨੀ ਕਉ ਪੁਤ ਰਾਜਾ ਹਵੇ ਬੈਠਾ ਕਹੋ ਸ਼ਿਵਨ ਪਿਉ ਸੰਗਰਕਿਠਾ 사ਗਰੀ ਸ੍ਰਿਸ਼ਟ ਦਿਖਾਇਆ ਚੰਪਵ ਆਜਗਾ ਸਰੂਪ ਸਵੈਮ ਪਵ ਔਰ ਆ ਮੇਰੀ ਤੁਮ ਕਰੋ ਸਿਕਬਾਰ ਸਿਕ ਸੰਗਰੂ ਦੋਖੀ ਤੇਠ ਵਤਰ ਪਤ ਸਗਲ ਮਲੇਸ਼ ਕਰੋ ਨਨ ਕਾਤਾ ਜੀ ਆ ਤੁਜ ਦਰਸ਼ਨਨੀ ਪਰੇ ਨਕੇ ਦੁਸ਼ਟ ਦੁਖਤ ਹਵੇ ਮਰੇ ਪੁਰਹ ਜਵਨ ਪਗ ਪਰੇ ਤਿਹਾਰੇ ਦਿਨ ਕੇ ਤੋ ਸੰਕਟ ਸਭ ਟਾਰੇ ਜੋ ਕਲ ਕੋਗਵਾਰ ਤੇ ਆਈ ਹੈ ਤਾਂ ਕੇ ਕਾਲ ਨਿਕਟ ਨਹਿ ਰਚਾ ਹੋਏ ਤਾਹੀ ਸਭ ਕਾਲ ਦੁਸ਼ਟ ਅਰਿਸ਼ਟ ਟਲਿ ਜਤ ਕਾਲਾ ਕਿਰਪਾ ਦ੍ਰਿਸ਼ਟ ਜਨ ਜਾਹੇ ਨਿਹਰੋ ਤਾਂ ਕੇ ਤਾਪ ਤਨੁ ਕਮ ਹਰੋ ਰਜ ਸਦ ਕਰਮ ਸਭ ਹੋਏ ਦੁਸ਼ਟ ਛਾਪ ਸਕੈ ਨ ਕੋਈ ਇਕ ਬਾਰ ਜਨਮ ਤਮੈ ਸੁਮਾਰਾ ਕਾਲ ਪਾਸੇ ਤਾਹੀ ਬਾਰ ਜਿਨ ਨਿਰਲਾਮ ਦਿਹਾਰੋ ਕਹਾ ਦਰ ਦੁਸ਼ਟ ਦੁਖਤੀ ਰਹਾ ਰਣਕੇਤ ਮੈਂ ਸ਼ਰਨ ਤੇ ਹਾਰੀ ਆਪ ਹਾਥ ਦੈਲ ਹੋ ਬਾਰੀ ਸਰਬ othor ਮੋਹ ਹੋ ਸਹਾਏ ਦੁਸ਼ਟ ਦੁਖ ਤੇ ਨਿਵ ਬਚਾਈ ਰਣਕੇਤਮ ਸ਼ਰਨ ਤੇ ਹਾਰੀ ਆਪ ਹਾਥ ਦੇ ਲਹੁ ਮਾਰੀ ਸਰਬ ਥੋਨ ਮੋਹੋ ਸਹਾਈ ਦੁਖ ਦਵਤੇ ਲਹੁ ਬਚਾਈ ਕਿਰਪਾ ਕਰੀ ਹੰਬਰ ਜਗ ਮਤ ਗ੍ਰੰਥ ਗਰਾ ਫੂਲ ਸਵਰਾਤਾ ਕਲਵੇਖ ਸਰਬ ਦੇਹ ਕੋ ਹਰਤਾ ਦੁਸ਼ਟ ਦੋਖਿਨ ਕੌਛੇ ਕਰਤਾ ਸ੍ਰੀ ਆ ਤੁਜ ਜਾਪੈ ਦਿਆਲਾ ਪੂਰਨ ਕਰਾ ਗ੍ਰੰਥ ਤਿਤਕਾਲ ਮਨ ਬਾਚਨ ਫਲ ਪਾਵੇ ਸੋਏ ਦੋਖ ਨ ਦਿਸੈ ਬਿਆਪਦ ਕੋਈ ਅਡਲ ਸੁਣੈ ਗੁੰਗ ਜੁ ਆਸ ਰਸ ਨਸਰਾ ਪਾਵੈ ਸੁਣੈ ਮੂੜ ਚ ਚਲਾਇ ਚਤੁਰਤਾ ਆਵੈ ਦੋਖ ਦਰਦ ਪਾਉ ਨਿਕਟ ਨਾ ਤੈਨ ਨਰਕੇ ਰਹੈ ਉਹ ਜੋ ਆਖੇ ਇੱਕ ਬਾਰ ਚੋਪਈ ਕੋ ਕਹੈ ਚੋਪਈ ਸੰਬਤ ਸਤ ਰਹਿ ਸੈ ਸਪਣਿ ਜੈ ਅਰਧ ਸੈਸ ਆਪਣ ਤਿਨ ਕਹਿ ਜੈ ਆਦਿ ਸੁਦੀ ਅਸ਼ਟਮੀ 라ਵਾਰਾ ਤੀਰ ਸਤੂਜ ਰਬ ਗਰੰਧ ਸੁਧਾਰਾ ਸਵਈਆ ਪਾਹੇ ਗਹਿ ਜਾਥੇ ਤੁਮਰੇ ਤਉ ਤੇ ਕੂ ਆਖ ਦਨ ਨਹੀਂ ਆਨੀਉ ਰਾਮ ਰਹੀਮ ਪ੍ਰਾਨੁ ਕਰਾਨ ਅਨੇਕ ਹੈ ਉਦੇਗ ਨਾ ਮਾਨੇ ਸਭਰੇ ਸਾਸਰ ਬੇ ਸਵੇ ਮੋਪੀ ਦੇ ਕਹ ਹਮੇਤ ਨਾ ਜਾਣੀਉ ਸ੍ਰੀ ਅਸਪਾਨ ਕਿਰਪਾ ਕਰੇ ਕਾ ਮੈਂ ਨਾ ਕਹਿਵੋ ਸਭ ਤੋਹਿ ਵਿਖਾਨਿਉ ਦੁਖਰਾ ਸਗਲ ਦਵਾਰ ਕੋ ਛਾੜ ਕੇ ਆਇਆ ਤੋਹਾਰੋ ਦਵਾਰ ਮਾਹੀ ਗਹੇ ਕਿ ਲਾਜ ਅਸ ਗੋਵਿੰਦਾਸ ਤੁਮਾ ਰਾਮ ਕਲੇ ਮਹਿਲਾ ਤੀਜਾ ਨਾਂ ਦੇਖ ਓ ਓੰਕਾਰ ਸਤਗੁਰ ਪ੍ਰਸਾਦ ਆਨੰਦ ਪਿਆ ਮੇਰੇ ਮਾਈ ਸਤਗੁਰੂ ਮੈਂ ਪਾਇਆ ਸਤਗੁਰ ਤੋਂ ਪਾਇਆ ਸਹਿਦ ਸੇਤੇ ਮਨੁ ਵਧਿਆ ਵਧਾਇਆ ਰਾਗ ਰਤਨ ਪਰਵਾਰ ਪਰਿਆ ਸ਼ਬਦ ਗਮ ਲਾਈਆ ਸਾਧੂ ਤਾਂ ਗਾ ਬਹੁਰੀ ਕੀ ਰਾਮਨ ਜਨੇ ਉਸਾਇਆ ਕਹੈ ਨਾਨਕ ਨੰਦ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਨ ਲਾਲੇ ਹਰਿ ਨਾਨਾ ਰਹੋ ਤੋ ਮਨ ਮੇਰੇ ਦੁਖ ਸਭ ਸਾਰਨਾ ਅੰਗਿਕਾਰੁ ਹੋ ਕਰੇ ਤੇਰਾ ਕਾਰਜ ਸਭ ਸਵਾਰਨਾ ਸਬਨਾਗਲਾ ਸਮਰਤ ਸੁਆਮੀ ਸੋਖਿ ਆਮਨੈ ਵਿਸਾਰੇ ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਨ ਲਾਲੇ ਸਾਚੇ ਸਾਹਿਬਾ ਕੀਆ ਨਾਹੀ ਕਰਤੇ ਰਹਿ ਕਰਤਾ ਤੇ ਰਹਿ ਸੰਗਿ ਚ ਹੈ ਜਿਸ ਦੇਹ ਸੋ ਪਾਵੈ ਸਦਾ ਸੇਵਸਾ ਨਾਹਾ ਤੇਰੀ ਨਾਮ ਨੋ ਸਾਵੈ ਨਾਮਿ ਨਕੇ ਮਨੁਸਿਆ ਵਾਜੇ ਸਦਕ ਨੇਰੀ ਕਹਿ ਨਾਨਕ ਸੱਚੇ ਸਾਹਿਬ ਕੀਆ ਨਾਹੀ ਕਰਤੇ ਰਹਿ ਸਾਚਾ ਨਾ ਮੇਰਾ ਧਰੋ ਸਾਚਾ ਨਾਮ ਧਰਮੇ ਰਾਜ ਨੁ ਮੁਖਾਂ ਸਭ ਗਵਾਇਆ ਕਰ ਛਾਂ ਸੁਖਮਨੈ ਉਸਿਆ ਅਜਨੀਚਾ ਸਭ ਜਾਈਆ ਸਦਾ ਕੁਰਬਾਨ ਕੀਤਾ ਕਰ ਬਿਟੂ ਜਿਸ ਦੇ ਆਵੜਿਆਇਆ ਕਹੈ ਨਾਨਕ ਸਨੋ ਸੰਤ ਹੋ ਸ਼ਬਦ ਦਰੋਪਿਆਰੋ ਸਾਚਾ ਨਾਮ ਮੇਰਾ ਧਾਰੋ ਵਾਜੇ ਪੰਜ ਸ਼ਬਦ ਕਰ ਸੁਵਾਗੇ ਕਰ ਸੁਵਾਗੇ ਸ਼ਬਦ ਵਾਜੇ ਕਲਾਜਿਤ ਕਰਤਾ ਰਿਆਂ ਪੰਜ ਦੂਦ ਵਸ ਕਿਤੇ ਕਾਲ ਗੰਗੁਮਾਰਿਆ ਤੁਰਿ ਕਰਪਾ ਆਤ ਜਨ ਕਾ ਸੇ ਨਾਮ ਹਰਿ ਕੇ ਲਾਗੇ ਕਹਿ ਨਾਨਕ ਦਸੂਆ ਤਦ ਕਰ ਅਨਹਦ ਵਾਚੀ ਆਨੰਦ ਸੁਨੋ ਹੋਣ ਭਾਗੀ ਹੋ ਸਗਲ ਮਨੋਵਰਥ ਪੂਰੇ ਪਾਉ ਰਬ ਨਾਮ ਰਪਾਇਆ ਤਰੇ ਸਗਲ ਵਿਸੂਰੇ ਦੁਖ ਦੋਸ਼ ਨਿਤਾਪ ਤਰੇ ਸੋਨੇ ਸੱਚੀ ਬਾਣੀ ਸੰਤ ਸਾਜਣ ਭਏ ਸਰਸੇ ਪੂਰੇ ਗੁਰ ਤੇ ਜਾਣੀ ਸੁਣ ਤਰੇ ਪੁਨਿਤ ਕਹਤੇ ਪਵਿੱਤ ਸਤਗੁਰਿ ਹਾ ਵਰਪੂਰੇ ਬਨਵੰਤ ਨਾਨਕ ਅਗੁਰ ਚੰਨ ਲਾਗੇ ਵਾਜੇ ਅਨਹਦ ਤੂਰੇ ਸ਼ਲੋਕ ਪਵਨ ਗਰੂ ਆਪਾਣੀ ਪਿਤਾ ਮਾਤਾ ਤਰਤ ਮਹਤ ਦਿਵਸ ਰਾਦੁ ਜੈਦਾਈ ਦਾਇਗਾ ਹਿਲੈ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਵਾਚੇ ਤਨ ਮਹਦੂਰ ਕਰਮੇ ਆਪੋ ਆਪਣੀ ਕੇ ਨੇੜਾ ਕ ਦੂਰ ਜਿਨੇ ਨਾਮ ਤੇ ਆਇਆ ਗਏ ਸਕਤ ਕਾਲ ਨਾਨਕ ਤੇ ਮੁਖ ਉਜਲੇ ਕਿਤੇ ਛਟੇ ਨਾਲ ਜਿਨੇ ਨਾਮ ਤੇ ਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕੇਤੇ ਛੁਟੇ ਨਾਨਕ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ